Hello and welcome back to guys Krishna Anywhere, ਤੇ ਸਵਾਗਤ ਹੈ ਤੁਹਾਡਾ ਇੱਕ ਹੋਰ ਨਵੇਂ ਵਲੌਗ ਦੇ ਵਿੱਚ ਗਾਇਸ। ਤੇ ਅੱਜ ਆਪਾਂ ਚੱਲੇ ਹਾਂ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਨ, ਜਿਸ ਜਗ੍ਹਾ ਨੂੰ ਦਸ਼ਮ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੀ ਚਰਨ ਛੋਹ ਪ੍ਰਾਪਤ ਹੈ ਗਾਇਸ। ਤੇ ਇਸ ਜਗ੍ਹਾ ਦੇ ਬਾਰੇ ਮਾਨਤਾ ਹੈ ਕਿ ਜੋ ਵੀ ਇਨਸਾਨ ਇੱਥੇ ਸੱਚੇ ਦਿਲੋਂ ਮੱਥਾ ਟੇਕਦਾ, ਦਰਸ਼ਨ ਕਰਦਾ ਹੈ, ਉਹਦਾ ਹਰ ਤਰ੍ਹਾਂ ਦਾ ਜੋ ਕਰਜ਼ਾ ਹੈ ਉਹ ਮਾਫ ਹੋ ਜਾਂਦਾ ਹੈ ਗਾਇਸ। ਤੇ ਤੁਹਾਨੂੰ ਸਾਰੇ ਦਰਸ਼ਨ ਕਰਾਵਾਂਗੇ, ਤੇ ਵੀਡੀਓ ਨੂੰ ਪੂਰਾ ਦੇਖਿਓ, ਲਾਸਟ ਤੱਕ ਦੇਖਿਓ, ਤੇ ਤੁਹਾਨੂੰ ਲਾਸਟ ਤੇ ਸਾਰਾ ਐਡਰੈਸ ਦੱਸਾਂਗੇ ਕਿੱਥੇ ਪੈ ਜਾਂਦਾ ਗੁਰਦੁਆਰਾ ਸਾਹਿਬ ਤੇ ਕਿਸ ਤਰ੍ਹਾਂ ਤੁਸੀਂ ਪਹੁੰਚ ਸਕਦੇ ਹੋ। ਤੇ ਚੈਨਲ ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰ ਲਿਓ ਗਾਇਜ਼। ਤੇ ਸਿੰਮਾ ਹੁਣ ਆ ਰਿਹਾ, ਤੇ ਉਸ ਤੋਂ ਬਾਅਦ ਆਪਾਂ ਫਿਰ ਕੰਟੀਨਿਊ ਕਰਦੇ ਹਾਂ ਅੱਗੇ ਵਲੋਗ, ਤੇ ਬਣੇ ਰਹੋ, ਵੀਡੀਓ ਨੂੰ ਲਾਸਟ ਤੱਕ ਜ਼ਰੂਰ ਦੇਖਿਓ। ਤੇ ਲਓ ਜੀ, ਸਿੰਮਾ ਆ ਗਿਆ, ਤੇ ਹੁਣ ਆਪਾਂ ਬਸ ਕੰਟੀਨਿਊ ਕਰਨ ਲੱਗੇ ਹਾਂ ਵਲੋਗ, ਬਣੇ ਰਹੋ ਵਲੋਗ ਦੇ ਨਾਲ। ਤੇ ਲਓ ਜੀ, ਆਪਾਂ ਆਹ ਢਾਬੇ ਤੇ ਚਾਹ ਪੀਣ ਲਈ ਰੁਕੇ ਆ, ਤੇ ਚਾਹ ਪੀ ਕੇ ਤੇ ਇਸ ਤੋਂ ਬਾਅਦ ਆਪਾਂ ਚੱਲਦੇ ਹਾਂ। ਵੈਸੇ ਸਾਨੂੰ ਘੰਟੇ ਦਾ ਸਫ਼ਰ ਪੈਂਦਾ ਪਿੰਡੋਂ, ਪਰ ਅਸੀਂ ਅਰਲੀ ਮਾਰਨਿੰਗ ਆਉਣ ਆ ਗਏ ਸੀ ਤੇ ਚਾਹ ਹੁਣ ਇੱਥੋਂ ਪੀਤੀ ਆ ਕੇ, ਬਹੁਤ ਸਵਾਦ ਚਾਹ ਬਣਾਉਂਦੇ ਆ ਬਾਈ। ਤੇ ਫਿਰ ਕਰਦੇ ਆ ਹੁਣ ਅੱਗੇ vlog continue।
A few moments later.
ਤੇ ਲਓ ਜੀ, ਗੁਰਦੁਆਰਾ ਸਾਹਿਬ ਦੀ ਆਪਾਂ ਹੱਦ ਤੇ ਪਹੁੰਚ ਚੁੱਕੇ ਹਾਂ, ਤੇ ਹੁਣ ਆਪਾਂ ਚੱਲਦੇ ਹਾਂ ਗੁਰਦੁਆਰਾ ਸਾਹਿਬ ਦੇ ਅੰਦਰ, ਤੇ ਫਿਰ ਤੁਹਾਨੂੰ ਕਰਾਉਂਦੇ ਹਾਂ ਸਾਰੇ ਦਰਸ਼ਨ, ਬਣੇ ਰਹੋ। ਤੇ ਲਓ ਜੀ, ਫਾਈਨਲੀ ਅਸੀਂ ਗੁਰਦੁਆਰਾ ਸਾਹਿਬ ਪਹੁੰਚ ਗਏ ਹਾਂ ਜੀ। ਮੋਟਰਸਾਈਕਲ ਪਾਰਕ ਕਰਤਾ ਹੈ, ਤੇ ਸਾਹਮਣੇ ਤੁਸੀਂ ਦਰਸ਼ਨ ਕਰ ਸਕਦੇ ਹੋ ਸ਼੍ਰੀ ਗੁਰਦੁਆਰਾ ਸਾਹਿਬ ਦੇ। ਹੁਣ ਜੋੜੇ ਜਮ੍ਹਾਂ ਕਰਵਾਉਂਦੇ ਆ, ਅੰਦਰ ਚੱਲਦੇ ਆ ਦਰਸ਼ਨਾਂ ਲਈ। ਬਣੇ ਰਹੋ ਵਲੌਗ ਦੇ ਨਾਲ, ਤੁਹਾਨੂੰ ਦਰਸ਼ਨ ਕਰਵਾਉਂਦੇ ਆ ਜੀ ਕੰਪਲੀਟ, ਫਿਰ ਤੁਹਾਨੂੰ ਉਸ ਗੁਰਦੁਆਰਾ ਸਾਹਿਬ ਦਾ ਇਤਿਹਾਸ ਦੱਸਦੇ ਆ।
ਸਾਹਮਣੇ ਜੋੜਾ ਘਰ, ਉੱਥੇ ਜੋੜਾ ਜਮ੍ਹਾਂ ਕਰਾਉਣਾ ਆਪਾਂ। ਤੇ ਬਹੁਤ ਸੋਹਣਾ ਦੀਵਾਨ ਹਾਲ।
ਲੈ ਬ్రో।
ਹੁਣ ਤੁਹਾਨੂੰ ਦਰਸ਼ਨ ਕਰਾਉਂਦੇ ਆ ਜੀ ਉਹ ਇਤਿਹਾਸਕ ਜੰਡ ਦੇ।
ਜੰਡ ਦੇ
ਇਹ ਉਹ ਇਤਿਹਾਸਕ ਜੰਡ ਆ ਜਿੱਥੇ ਕਲਗੀਧਰ ਪ੍ਰੀਤਮ ਪਾਤਸ਼ਾਹ ਜੀ ਨੇ ਆਪਣਾ ਨੀਲਾ ਘੋੜਾ ਬੰਨਿਆ ਸੀ। ਤੇ ਹੁਣ ਅਸੀਂ ਤੁਹਾਨੂੰ ਇਸ ਗੁਰਦੁਆਰਾ ਸਾਹਿਬ ਦੇ ਇਤਿਹਾਸ ਬਾਰੇ ਜਾਣੂ ਕਰਵਾਉਂਦੇ ਹਾਂ ਜੀ। ਸ਼੍ਰੀ ਮੁਕਤਸਰ ਸਾਹਿਬ ਦੀ ਜੰਗ ਤੋਂ ਬਾਅਦ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਇੱਥੇ ਆਏ ਸੀ। ਉਹਨਾਂ ਨੇ ਇਸ ਜਗ੍ਹਾ ਨੂੰ ਆਪਣੀ ਚਰਨ ਛੋਹ ਦੇ ਕੇ ਪਵਿੱਤਰ ਕੀਤਾ ਸੀਗਾ। ਤੇ ਇੱਕ ਇਤਿਹਾਸ ਹੋਰ ਵੀ ਦੱਸਿਆ ਜਾਂਦਾ ਹੈ ਕਿ ਜਦੋਂ ਇੱਕ ਇੱਕ ਜੱਟ ਨੇ ਬਾਣੀਏ ਤੋਂ ਕਰਜ਼ਾ ਲਿਆ ਸੀਗਾ ਗੁਰੂ ਸਾਹਿਬ ਨੂੰ ਜਾਮਨ ਦੇ ਕੇ। ਜਾਮਨ ਦਾ ਮਤਲਬ ਗਵਾਹ ਹੁੰਦਾ ਜੀ, ਤੁਹਾਨੂੰ ਪਤਾ ਹੀ ਹੋਏਗਾ। ਤੇ ਪਰ ਉਹ ਜੱਟ ਨੇ ਜੋ ਬਾਣੀਏ ਦਾ ਕਰਜ਼ਾ ਵਾਪਸ ਨਹੀਂ ਕੀਤਾ ਸੀਗਾ, ਤੇ ਫਿਰ ਜੋ ਉਹ ਜੱਟ ਸੀਗਾ ਅਗਲੀ ਜੂਨੇ ਮਰ ਕੇ ਤਿੱਤਰ ਬਣ ਗਿਆ, ਤੇ ਜੋ ਬਾਣੀਆ ਸੀਗਾ ਉਹ ਬਾਜ ਬਣ ਗਿਆ ਸੀਗਾ। ਤੇ ਗੁਰੂ ਸਾਹਿਬ ਨੇ ਇਸੇ ਜਗ੍ਹਾ ਤੇ ਉਸ ਬਾਜ ਦੇ ਹੱਥੋਂ ਤਿੱਤਰ ਨੂੰ ਮਰਵਾ ਕੇ ਜੋ ਆਪਣੀ ਜਾਮਣੀ ਸੀ ਤੇ ਉਹ ਉਤਾਰੀ ਸੀਗੀ, ਤੇ ਇਸੇ ਕਰਕੇ ਇਸ ਜਗ੍ਹਾ ਨੂੰ ਜਾਮਣੀ ਸਾਹਿਬ ਕਿਹਾ ਜਾਂਦਾ ਹੈ। ਤੇ ਇਹ ਬਹੁਤ ਹੀ ਪਵਿੱਤਰ ਸਥਾਨ ਹੈ। ਐਤਵਾਰ ਨੂੰ ਬਸੰਤ ਪੰਚਮੀ ਵਾਲੇ ਦਿਨ ਤੇ ਹਰ ਐਤਵਾਰ ਬਸੰਤ ਪੰਚਮੀ ਵਾਲੇ ਦਿਨ ਤੇ ਮੱਸਿਆ ਵਾਲੇ ਦਿਨ ਇੱਥੇ ਭਾਰੀ ਗਿਣਤੀ ਵਿੱਚ ਸੰਗਤਾਂ ਨਤਮਸਤਕ ਹੁੰਦੀਆਂ, ਮੱਥਾ ਟੇਕਦੀਆਂ, ਅਰਦਾਸ ਬੇਨਤੀ ਕਰਦੀਆਂ ਹਨ। ਤੇ ਮੰਨਿਆ ਜਾਂਦਾ ਹੈ ਕਿ ਜੋ ਵੀ ਇਨਸਾਨ ਇੱਥੇ ਸੱਚੇ ਦਿਲੋਂ ਮੱਥਾ ਟੇਕਦਾ, ਅਰਦਾਸ ਬੇਨਤੀ ਕਰਦਾ ਹੈ, ਉਹਦਾ ਹਰ ਤਰ੍ਹਾਂ ਦਾ ਕਰਜ਼ਾ, ਭਾਵੇਂ ਕਿਸੇ ਵੀ ਜੂਨੀ ਦਾ ਹੋਵੇ ਜਾਂ ਕੋਈ ਵੀ ਕਰਜ਼ਾ ਹੋਵੇ, ਉਹ ਮਾਫ ਹੋ ਜਾਂਦਾ ਹੈ। ਤੇ ਭਾਰੀ ਗਿਣਤੀ ਵਿੱਚ ਸੰਗਤਾਂ ਇੱਥੇ ਹੁੰਮ ਹੁਮਾ ਕੇ ਪਹੁੰਚਦੀਆਂ ਹਨ ਤੇ ਅਰਦਾਸ ਬੇਨਤੀ ਕਰਦੀਆਂ ਹਨ। ਇਸੇ ਜਗ੍ਹਾ ਤੇ ਉਹ ਜੰਡ ਵੀ ਮੌਜੂਦ ਹੈ ਜੀ, ਜਿੱਥੇ ਗੁਰੂ ਗੋਬਿੰਦ ਸਿੰਘ ਜੀ ਨੇ ਆਪਣਾ ਨੀਲਾ ਘੋੜਾ ਬੰਨ੍ਹਿਆ ਸੀ ਤੇ ਉਸ ਘੋੜੇ ਨੇ ਜਿੱਥੇ ਆਪਣਾ ਪੌੜ ਮਾਰ ਕੇ ਜਲ ਕੱਢਿਆ ਸੀਗਾ, ਉਸ ਜਗ੍ਹਾ ਤੇ ਆ ਪਵਿੱਤਰ ਸਰੋਵਰ ਮੌਜੂਦ ਹੈ ਜੀ। ਤੇ ਭਾਰੀ ਗਿਣਤੀ ਵਿੱਚ ਸੰਗਤਾਂ ਇੱਥੇ ਆ ਕੇ ਇਸ਼ਨਾਨ ਕਰਦੀਆਂ ਹਨ। ਤੇ ਹੁਣ ਆਪਾਂ ਜਾ ਰਹੇ ਹਾਂ ਜੀ ਲੰਗਰ ਹਾਲ ਵੱਲ। ਸਾਹਮਣੇ ਲੰਗਰ ਹਾਲ ਆ, ਸਾਹਮਣੇ ਲੰਗਰ ਹਾਲ ਤੇ ਲੰਗਰ ਛਕਦੇ ਹਾਂ।
ਹੁਣ ਤੁਹਾਨੂੰ ਦੱਸਦੇ ਹਾਂ ਜੀ ਇਹ ਗੁਰਦੁਆਰਾ ਸਾਹਿਬ ਕਿੱਥੇ ਸਥਾਪਿਤ ਹੈ ਜੀ। ਇਹ ਜ਼ਿਲ੍ਹਾ ਫਿਰੋਜ਼ਪੁਰ, ਪਿੰਡ ਵਜੀਦਪੁਰ ਵਿੱਚ ਸਥਿਤ ਹੈ ਜੀ ਗੁਰਦੁਆਰਾ ਜਾਮਣੀ ਸਾਹਿਬ। ਆਓ ਤੇ ਸਾਰੇ ਜਾਣੇ ਦਰਸ਼ਨ ਜ਼ਰੂਰ ਕਰੋ ਇੱਥੇ।
ਚੱਲ। ਹਾਂਜੀ, ਤੇ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਨ ਤੋਂ ਬਾਅਦ ਆਪਾਂ ਕਰ ਰਹੇ ਹਾਂ ਘਰ ਵਾਪਸੀ। ਉਮੀਦ ਕਰਦੇ ਹਾਂ ਕਿ ਤੁਹਾਨੂੰ ਗੁਰਦੁਆਰਾ ਜਾਮਣੀ ਸਾਹਿਬ ਵਾਲਾ ਵਲੌਗ ਵਧੀਆ ਲੱਗੂਗਾ। ਜੇ ਵਧੀਆ ਲੱਗਾ ਤਾਂ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰ ਦਿਓ ਜੀ। ਤੇ ਜਲਦੀ ਤੁਹਾਨੂੰ ਮਿਲਾਂਗੇ ਨੈਕਸਟ ਵੀਡੀਓ ਦੇ ਨਾਲ। Till then, bye bye.